ਨਾਮ ਨਹੀਂ ਜਪਿਆ ਜਾਂਦਾ ਤੇ ਘਰ ਕਿੱਦਾਂ ਪਵਿੱਤਰ ਹੋਏਗਾ? ਗੁਰਸਿੱਖ ਦੇ ਘਰ ਵਿੱਚ ਜੇ ਬਾਣੀ ਪੜ੍ਹੀ ਜਾਏਗੀ ਨਾ, ਤਾਂ ਸਿੱਖੀ ਦੀ ਡੜ ਲੱਗੀ ਰਹਿੰਦੀ ਹੈ ਘਰ ਵਿੱਚ। ਇਸ ਕਰਕੇ ਭਾਈ ਆਪਣੇ ਪਰਿਵਾਰਾਂ 'ਚ ਬਾਣੀ ਦਾ ਪਾਠ, ਭਜਨ ਸਿਮਰਨ, ਬੰਦਗੀ।
ਮਹਾਰਾਜ ਤੇ ਸ਼ੰਕਾ ਕਰਦੇ ਹੋ, ਸ਼ਰਮ ਨਾਲ ਡੁੱਬ ਕੇ ਮਰੋ। ਸਰਕਾਰ ਹੈ ਇਹੋ ਜਿਹੇ ਪ੍ਰਚਾਰਕਾਂ ਨੂੰ, ਇਹੋ ਜਿਹੇ ਵਿਦਵਾਨਾਂ ਨੂੰ, ਇਹੋ ਜਿਹੇ ਸਿੱਖਾਂ ਨੂੰ। ਸੋ ਸਾਧ ਸੰਗਤ ਜੀ, ਮਹਾਰਾਜ ਮੌਨ ਹਨ, ਕੋਈ ਬਚਨ ਨਹੀਂ ਬੋਲਦੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ vlog ਦੇ ਵਿੱਚ। ਅੱਜ ਦੇ vlog ਦੇ ਵਿੱਚ ਤੁਹਾਨੂੰ ਆਪਾਂ ਗੁਰਮਤਿ ਸਮਾਗਮ ਦੇ ਦਰਸ਼ਨ ਕਰਵਾਵਾਂਗੇ, ਜੋ ਕਿ Damdami taksal ਵੱਲੋਂ 1984 ਵਿੱਚ ਜੋ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੀ 40ਵੀਂ ਵਰ੍ਹੇਗੰਢ ਨੂੰ ਸਮਰਪਿਤ ਸਮਾਗਮ ਕਰਵਾਏ ਜਾ ਰਹੇ ਨੇ। ਤੇ ਅੱਜ ਆਪਣੇ Gurdwara ਸਾਹਿਬ Udho nangal ਖੁਰਦ ਵਿਖੇ ਵੀ ਗੁਰਮਤਿ ਸਮਾਗਮ ਚੱਲਦਾ ਪਿਆ ਹੈ ਜੀ। ਤੁਹਾਨੂੰ ਕਰਾਉਂਦੇ ਹਾਂ Gurdwara ਸਾਹਿਬ ਦੇ ਦਰਸ਼ਨ ਤੇ ਗੁਰਮਤਿ ਸਮਾਗਮ ਦੇ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਸਾਡੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਤੇ ਆਪਣੇ ਫੇਸਬੁੱਕ ਪੇਜ ਨੂੰ ਵੀ ਫੋਲੋ ਜਰੂਰ ਕਰ ਲਿਓ। ਚੱਲਦੇ ਹਾਂ Gurdwara ਸਾਹਿਬ, ਕਰਾਉਂਦੇ ਹਾਂ ਤੁਹਾਨੂੰ ਸਮਾਗਮ ਦੇ ਦਰਸ਼ਨ ਤੇ Gurdwara ਸਾਹਿਬ ਦੇ ਦਰਸ਼ਨ। ਚੱਲਦੇ ਹਾਂ।
ਅੱਜ ਆਪਣੇ ਗ੍ਰਹਿ ਵਿਖੇ ਵੀ ਬਾਬਾ ਜੀ ਦੇ ਜਲ ਪਾਣੀ ਦੀ ਸੇਵਾ ਚੱਲ ਰਹੀ ਹੈ ਜੀ। ਆਓ ਚੱਲਦੇ ਹਾਂ Gurdwara ਸਾਹਿਬ ਵੱਲ, ਸਮਾਗਮ ਦੇਖਦੇ ਹਾਂ ਕੀ ਤਿਆਰੀਆਂ ਚੱਲ ਰਹੀਆਂ ਨੇ। ਸਮਾਗਮ ਦੀ ਆਰੰਭਤਾ ਹੋ ਚੁੱਕੀ ਹੈ ਜੀ। Damdami taksal ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਪਹੁੰਚ ਚੁੱਕੇ ਆ ਜੀ Gurdwara ਸਾਹਿਬ। ਇੱਧਰ ਜੋੜੇ ਦੀ ਸੇਵਾ ਚੱਲਦੀ ਪਈ ਹੈ ਜੀ। ਬਹੁਤ ਹੀ ਸੋਹਣਾ ਤਿਆਰ ਕੀਤਾ ਗਿਆ ਹੈ ਜੀ Gurdwara ਸਾਹਿਬ। ਆਓ ਚੱਲਦੇ ਹਾਂ Gurdwara ਸਾਹਿਬ ਦੇ ਵੱਲ। 1984 ਵਿੱਚ ਜੋ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੀ 40ਵੀਂ ਵਰ੍ਹੇਗੰਢ ਨੂੰ ਸਮਰਪਿਤ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ ਜੀ। ਬਹੁਤ ਹੀ ਸੋਹਣਾ ਦੀਵਾਨ ਹਾਲ ਸਜਾਇਆ ਗਿਆ ਹੈ ਜੀ। Gurdwara ਸਾਹਿਬ ਦੀਆਂ ਰੌਣਕਾਂ ਦੇਖੋ ਜੀ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇੱਧਰ ਚੱਲ ਰਹੀ ਹੈ ਜਲ ਪਾਣੀ ਦੀ ਸੇਵਾ ਤੇ ਆਓ ਸਮਾਗਮ ਦੇ ਦਰਸ਼ਨ ਕਰਦੇ ਹਾਂ ਤੇ ਸੁਣਦੇ ਹਾਂ ਸੰਤ ਬਾਬਾ ਹਰਨਾਮ ਸਿੰਘ ਜੀ ਦੇ ਵਿਚਾਰ।
ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਦੇਖਦੇ ਹਾਂ ਜੀ।
ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਇਹ Gurdwara ਸਾਹਿਬ ਸੁਭਾਇਮਾਨ ਹੈ। ਇਹ ਨਗਰ Udho nangal ਹੈ। ਇਸ ਨਗਰ ਦੇ ਬਜ਼ੁਰਗਾਂ ਨੇ Damdami taksal ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਇਹ ਭੁਜੰਗੀ ਰਸ ਭਿੰਨਾ kirtan ਆਪ ਜੀ ਨੂੰ ਸਰਵਣ ਕਰਵਾਉਂਦੇ ਆ, ਸਾਨੂੰ ਪ੍ਰੇਰਨਾ ਦਿੰਦੇ ਆ ਕਿ ਸਾਡੇ ਬੱਚੇ ਛੋਟੇ ਛੋਟੇ ਇਸ ਤਰ੍ਹਾਂ ਦੇ ਵਿਦਿਆਰਥੀ ਜਦੋਂ Damdami taksal ਦੀ ਜਥੇਬੰਦੀ ਵਿੱਚ ਰਹਿ ਕੇ ਗੁਰਬਾਣੀ ਦਾ ਸ਼ੁੱਧ ਪਾਠ ਸਿੱਖਦੇ ਆ, kirtan ਸਿੱਖਦੇ ਆ, ਕਥਾ ਸਿੱਖਦੇ ਆ, ਪ੍ਰਚਾਰਕ ਬਣਦੇ ਆ, ਜਿੱਥੇ ਉਹ ਕੌਮ ਵਿੱਚ ਬਹੁਤ ਸਤਿਕਾਰੇ ਜਾਂਦੇ ਆ, ਉੱਥੇ ਉਹਨਾਂ ਨਗਰਾਂ ਦਾ ਵੀ ਮਾਣ ਨਾਲ ਸਿਰ ਉੱਚਾ ਹੁੰਦਾ, ਉਹਨਾਂ ਪਰਿਵਾਰਾਂ ਦਾ ਵੀ ਮਾਣ ਸਿਰ ਨਾਲ ਉੱਚਾ ਹੁੰਦਾ ਕਿ ਉਹਨਾਂ ਨਗਰਾਂ ਵਿੱਚ, ਉਹਨਾਂ ਪਰਿਵਾਰਾਂ ਵਿੱਚ ਇਹੋ ਜਿਹੀ ਪੰਥ ਦੀ ਸੇਵਾ ਕਰਨ ਵਾਲੇ ਗੁਰੂ ਕੇ ਲਾਲ ਪੈਦਾ ਹੋ ਰਹੇ। ਸੋ ਸਾਧ ਸੰਗਤ ਜੀ, ਉਹਨਾਂ ਭੁਜੰਗੀਆਂ ਨੇ ਬਹੁਤ ਰਸ ਭਿੰਨਾ kirtan ਆਪ ਜੀ ਨੂੰ ਸਰਵਣ ਕਰਵਾਇਆ। ਆਓ, ਗੁਰ ਇਤਿਹਾਸ ਦੀ ਕਥਾ ਚੱਲ ਰਹੀ ਹੈ। ਇਹ ਪ੍ਰਸੰਗ ਹੁਣ ਇੱਥੇ ਪਹੁੰਚ ਚੁੱਕਾ ਹੈ। ਪਿਛਲੇ ਦਿਨੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਸਮਾਗਮਾਂ ਦੀ ਲੜੀ ਚੱਲ ਰਹੀ ਸੀ ਕਿ ਧੰਨ ਗੁਰੂ ਅਰਜਨ ਦੇਵ ਜੀ ਨੂੰ ਚੰਦੂ ਨੇ ਆਪਣੀ ਲਾਲ ਹਵੇਲੀ ਵਿੱਚ ਕੈਦ ਕੀਤਾ ਹੋਇਆ ਹੈ ਔਰ ਸਤਿਗੁਰੂ ਮਹਾਰਾਜ ਜੀ ਨੂੰ ਉਬਲਦੀ ਦੇਗ ਵਿੱਚ ਬਿਠਾ ਕੇ ਅੰਤਾਂ ਦਾ ਅਕਹਿ ਤੇ ਅਸਹਿ ਤਸੀਹਾ ਦਿੱਤਾ ਔਰ ਇਹ ਤਸੀਹੇ ਚੱਲ ਰਹੇ ਹਨ। ਅੱਜ ਦੇ ਪ੍ਰਸੰਗ ਵਿੱਚ ਚੰਦੂ ਦੀ ਨੂੰਹ, ਉਹ ਗੁਰੂ ਦੇ ਸਿੱਖ ਦੀ ਪੁੱਤਰੀ ਹੈ, ਗੁਰੂ ਘਰ ਦੀ ਸ਼ਰਧਾਲੂ ਸੇਵਕ ਹੈ। ਉਸ ਨੂੰ ਜਦੋਂ ਪਤਾ ਲੱਗਦਾ ਹੈ, ਉਹ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਉਂਦੀ ਹੈ ਔਰ ਉਹਦੇ ਉੱਤੇ ਧੰਨ ਗੁਰੂ ਅਰਜਨ ਦੇਵ ਜੀ ਬਖਸ਼ਿਸ਼ ਕਰਕੇ ਉਸ ਨੂੰ ਨਵਾਜ਼ ਰਹੇ ਹਨ। ਔਰ ਉਸ ਤੋਂ ਉਪਰੰਤ ਪਾਪੀ ਚੰਦੂ ਸਤਿਗੁਰੂ ਜੀ ਦੇ ਪਾਸ ਆ ਕੇ ਤੱਤੇ ਰੇਤੇ ਤੇ ਬਿਠਾ ਕੇ ਤੱਤਾ ਰੇਤ ਸੀਸ ਵਿੱਚ ਪਾਉਣ ਦਾ ਜ਼ਾਲਮਾਨਾ ਹੁਕਮ ਸੁਣਾਏਗਾ। ਇਹ ਪ੍ਰਸੰਗ ਆ ਰਿਹਾ ਹੈ। ਮਨ ਬਿਰਤੀ ਨੂੰ ਇਕਾਗਰ ਕਰਕੇ ਆਪ ਸੰਗਤਾਂ ਇੱਕ ਵਾਰੀ ਸਾਰੇ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ।
ਦੋਹਰਾ। ਗ੍ਰਹਿ ਚੰਦੂ ਕੇ ਸੁਤ ਭਈ।
ਚੰਦੂ ਪਾਪੀ ਦੇ ਘਰ ਵਿੱਚ ਇਹ ਖਬਰ ਪਹੁੰਚੀ ਹੈ। ਪਹਿਲਾਂ ਤਾਂ ਉਹਨੇ ਗੁਪਤ ਹੀ ਰੱਖਿਆ ਨਾ, ਪਰਿਵਾਰ ਕੋਲੋਂ ਵੀ ਲੁਕਾ ਰੱਖਿਆ, ਪਰ ਕਿਸੇ ਨਾ ਕਿਸੇ ਕਰਮਚਾਰੀ ਦੇ ਰਾਹੀਂ ਚੰਦੂ ਦੇ ਘਰ ਵਿੱਚ ਵੀ ਇਹ ਖਬਰ ਪਹੁੰਚ ਗਈ ਹੈ।
ਸਤਿਗੁਰ ਕੋ ਦੁਖ ਦੇਤ।
ਇਹ ਚੰਦੂ ਪਾਪੀ ਧੰਨ ਗੁਰੂ ਅਰਜਨ ਦੇਵ ਜੀ ਨੂੰ ਬੜਾ ਕਹਿ ਕੇ ਅਸਹਿ ਤਸੀਹਾ ਦੇ ਕਰਕੇ ਸਤਿਗੁਰੂ ਮਹਾਰਾਜ ਜੀ ਦੇ ਉੱਤੇ ਬੜੇ ਭਾਰੀ ਜ਼ਬਰ ਔਰ ਜ਼ੁਲਮ ਕਰ ਰਿਹਾ ਹੈ।
ਕਿਸੇ ਸਿੱਖ ਕੀ ਸੁਤਾ ਥੀ।
ਇਸੇ ਗੁਰੂ ਘਰ ਦੇ ਧੰਨ ਗੁਰੂ ਅਰਜਨ ਦੇਵ ਜੀ ਦੇ ਸਿੱਖ ਦੀ ਇਹ ਪੁੱਤਰੀ ਹੈ, ਗੁਰਸਿੱਖ ਘਰਾਣੇ ਦੀ ਪੁੱਤਰੀ ਹੈ।
ਪਾਪੀ ਮੁਖਾ ਨਕੇਤ।
ਪਰ ਕਰਮ ਬਲੀ ਹੈ, ਪਾਪੀ ਦੇ ਘਰ ਦੇ ਵਿੱਚ ਨੂੰਹ ਬਣ ਕੇ ਆਈ ਹੈ। ਚੰਦੂ ਦੇ ਪੁੱਤਰ ਦੇ ਨਾਲ ਇਸ ਬੀਬੀ ਦਾ ਵਿਵਾਹ ਹੋਇਆ ਹੈ। ਸੋ ਚੰਦੂ ਜ਼ਾਲਮ ਦੇ ਘਰ ਵਿੱਚ ਨੂੰਹ ਬਣ ਕੇ ਆਈ ਹੈ ਇਹ ਬੀਬੀ।
ਚੌਪਈ ਸੁਣ ਪ੍ਰਸੰਗ ਦਲਕਿਓ ਤਿਸ ਹਿਰਦਾ।
ਸਾਧ ਸੰਗਤ ਜੀ, ਜਦੋਂ ਇਸ ਬੀਬੀ ਦਾ ਨਾਮ ਇਤਿਹਾਸ ਵਿੱਚ ਇੱਥੇ ਤਾਂ ਨਹੀਂ, ਵੈਸੇ ਇਹਦਾ ਨਾਮ ਰਾਜ ਕੌਰ ਆਉਂਦਾ ਹੈ। ਇਹ ਬੀਬੀ ਨੇ ਜਦੋਂ ਇਹ ਗੱਲ ਸੁਣੀ ਨਾ, ਤਾਂ ਬੀਬੀ ਦਾ ਹਿਰਦਾ ਕੰਬ ਗਿਆ। ਗੁਰਸਿੱਖ ਨੂੰ ਗੁਰੂ ਦੇ ਉੱਤੇ ਹੋ ਰਹੇ ਜ਼ਬਰ ਜ਼ੁਲਮ ਦੀ ਖਬਰ ਮਿਲੇ ਤਾਂ ਸਿੱਖ ਦਾ ਹਿਰਦਾ ਨਹੀਂ ਕੰਬੇਗਾ, ਕਿਹਦਾ ਕੰਬੇਗਾ? ਇਸ ਕਰਕੇ ਬੀਬੀ ਦਾ ਹਿਰਦਾ ਬਹੁਤ ਦੁਖੀ ਅਤੇ ਦੁੱਖ ਦੇ ਨਾਲ ਹਿਰਦਾ ਕੰਬ ਗਿਆ ਹੈ, ਬਹੁਤ ਦੁਖੀ ਹੈ।
ਮਮ ਨਹਿਰ ਮਾਨੈ ਜਿਹ ਸਦਾ।
ਮੇਰੇ ਪੇਕੇ, ਨਹਿਰ ਦਾ ਮਤਲਬ ਹੁੰਦਾ ਪੇਕਾ ਘਰ, ਮੇਰੇ ਮਾਂ-ਬਾਪ ਦਾ ਘਰ, ਮੇਰੇ ਮਾਤਾ ਪਿਤਾ ਜਿਨ੍ਹਾਂ ਸਤਿਗੁਰਾਂ ਨੂੰ ਸਦਾ ਮੰਨਦੇ, ਜਿਨ੍ਹਾਂ ਸਤਿਗੁਰਾਂ ਦੇ ਸਦਾ ਸਿੱਖ ਸੇਵਕ ਬਣ ਕੇ ਸੇਵਾਵਾਂ ਕਰਦੇ ਰਹੇ, ਪੂਜਦੇ ਰਹੇ।
ਅਨਿਕ ਕਾਮਨਾ ਜਾਚਤ ਪਾਈ।
ਜਿਸ ਮੇਰੇ ਮਾਂ-ਬਾਪ ਨੇ, ਸਾਡੇ ਪਰਿਵਾਰ ਨੇ ਅਨੇਕਾਂ ਕਾਮਨਾਵਾਂ ਸਤਿਗੁਰੂ ਜੀ ਦੇ ਦਰ ਤੋਂ ਬਖਸ਼ਿਸ਼ਾਂ ਦੇ ਰੂਪ ਵਿੱਚ ਪ੍ਰਾਪਤ ਕੀਤੀਆਂ। ਸਾਨੂੰ ਸਤਿਗੁਰੂ ਜੀ ਨੇ ਸਾਡੇ ਪਰਿਵਾਰ ਦੀਆਂ ਮਨ ਦੀਆਂ ਕਾਮਨਾਵਾਂ, ਸੰਸਾਰ ਦੇ ਪਦਾਰਥ, ਲੋਕ ਪਰਲੋਕ ਦੇ ਸੁੱਖ ਧੰਨ ਗੁਰੂ ਅਰਜਨ ਦੇਵ ਜੀ ਨੇ ਮੇਰੇ ਮਾਂ-ਬਾਪ ਨੂੰ, ਮੇਰੇ ਪਰਿਵਾਰ ਨੂੰ, ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਬਖਸ਼ਿਸ਼ ਕੀਤੇ ਸੱਚੇ ਪਾਤਸ਼ਾਹ ਨੇ।
ਗੁਰ ਗੁਰ ਸਿਮਰਤ ਨਿਤ ਸੁਖਦਾਈ।
ਮੇਰਾ ਪਰਿਵਾਰ, ਮੇਰੇ ਮਾਤਾ ਪਿਤਾ ਨਿਤਾ ਪ੍ਰਤੀ ਸੁੱਖਾਂ ਦੇ ਦਾਤੇ ਸਤਿਗੁਰੂ ਦਾ ਸਿਮਰਨ ਕਰਨ ਵਾਲੇ ਹੈ, ਗੁਰਸਿੱਖੀ ਕਮਾਉਣ ਵਾਲੇ ਹੈ, ਦਸਾਂ ਨੌਂ ਦੀ ਧਰਮ ਦੀ ਕਿਰਤ ਕਰਕੇ ਨਾਮ ਜਪਣ ਵਾਲੇ ਹਨ, ਜਿਹੜੇ ਹਮੇਸ਼ਾ ਮੂਲ ਮੰਤਰ ਵਾਹਿਗੁਰੂ ਮੰਤਰ ਗੁਰੂ ਦੇ ਨਾਮ ਦਾ ਸਿਮਰਨ ਕਰਨ ਵਾਲੇ ਹੈ, ਬਾਣੀ ਪੜ੍ਹਨ ਵਾਲੇ ਹੈ। ਗੁਰਸਿੱਖ ਦਾ ਘਰ ਹੈ, ਸਿੱਖ ਦੇ ਘਰ ਵਿੱਚ ਬਾਣੀ ਨਹੀਂ ਪੜ੍ਹੀ ਜਾਂਦੀ, ਗੁਰਸਿੱਖ ਦੇ ਘਰ ਵਿੱਚ ਨਾਮ ਨਹੀਂ ਜਪਿਆ ਜਾਂਦਾ, ਤੇ ਘਰ ਕਿੱਦਾਂ ਪਵਿੱਤਰ ਹੋਏਗਾ? ਗੁਰਸਿੱਖ ਦੇ ਘਰ ਵਿੱਚ ਜੇ ਬਾਣੀ ਪੜ੍ਹੀ ਜਾਏਗੀ ਨਾ, ਤਾਂ ਸਿੱਖੀ ਦੀ ਡੜ ਲੱਗੀ ਰਹਿੰਦੀ ਹੈ ਘਰ ਵਿੱਚ।
ਇਸ ਕਰਕੇ ਭਾਈ ਆਪਣੇ ਪਰਿਵਾਰਾਂ 'ਚ ਬਾਣੀ ਦਾ ਪਾਠ, ਭਜਨ ਸਿਮਰਨ ਬੰਦਗੀ ਜ਼ਰੂਰ ਕਰਨੀ ਚਾਹੀਦੀ ਹੈ। ਘਰਾਂ ਵਿੱਚ ਸੁੱਖ ਸ਼ਾਂਤੀ ਵਰਤ ਜਾਂਦੀ ਹੈ। ਜਿੱਥੇ ਨਾਮ ਜਪਿਆ ਜਾਂਦਾ, ਬਾਣੀ ਪੜ੍ਹੀ ਜਾਂਦੀ ਹੈ, ਉਹਨਾਂ ਘਰਾਂ ਨੂੰ, ਉਹਨਾਂ ਪਰਿਵਾਰਾਂ ਨੂੰ ਭਾਗ ਲੱਗ ਜਾਂਦੇ ਹਨ।
ਸਸੁਰ ਪਾਤਕੀ ਤੇ ਦੁਖ ਦੇਤ।
ਪਰ ਮੇਰਾ ਸਹੁਰਾ ਬੜਾ ਵੱਡਾ ਪਾਪੀ ਹੈ। ਐਸੇ ਮਹਾਨ ਸਤਿਗੁਰੂ ਜਿਨ੍ਹਾਂ ਦਾ ਸਿਮਰਨ ਕਰਕੇ ਸਾਨੂੰ ਸੁੱਖ ਪ੍ਰਾਪਤ ਹੁੰਦਾ, ਜਿਨ੍ਹਾਂ ਸਤਿਗੁਰਾਂ ਦੇ ਬਖਸ਼ਿਸ਼ ਕੀਤੇ ਨਾਮ ਨੂੰ ਜਪ ਕੇ ਸਾਨੂੰ ਜਿਨ੍ਹਾਂ ਨੇ ਹਮੇਸ਼ਾ ਸ਼ਾਂਤੀ, ਸਾਡੇ ਹਿਰਦਿਆਂ ਨੂੰ ਠੰਡ ਪਾਈ, ਅੱਜ ਉਹਨਾਂ ਸਤਿਗੁਰਾਂ ਨੂੰ ਮੇਰਾ ਪਾਪੀ ਸਹੁਰਾ ਬੜਾ ਭਾਰੀ ਦੁੱਖ ਦੇ ਰਿਹਾ ਹੈ। ਇਹ ਮਨ ਵਿੱਚ ਸੋਚਦੀ ਹੈ, ਬਹੁਤ ਭਾਰੀ ਦੁਖੀ ਹੋ ਰਹੀ ਹੈ।
ਕੋ ਅਗ ਤੇ ਮੈਂ ਇਨਹੁ ਨਕੇਤ।
ਪਤਾ ਨਹੀਂ ਮੇਰੇ ਜਨਮ ਵਿੱਚ ਕੋਈ ਪੂਰਬਲਾ ਐਸਾ ਮੇਰੇ ਕੋਲੋਂ ਪਾਪ ਹੋਇਆ ਕਿ ਇਸ ਪਾਪੀ ਦੇ ਘਰ ਦੇ ਵਿੱਚ ਮੇਰੀ ਪਰਾਰਬਧ ਜੁੜੀ ਕਿ ਮੈਂ ਨੂੰਹ ਬਣ ਕੇ ਆਈ ਇਹਨਾਂ ਦੀ।
ਕਿਤਕ ਦਿਵਸ ਤੇ ਪੀਓ ਨਾ ਪਾਨੀ।
ਪਤਾ ਲੱਗਾ ਕਿ ਕਿੰਨੇ ਦਿਨਾਂ ਤੋਂ ਸਤਿਗੁਰਾਂ ਨੇ ਪਾਣੀ ਭਾਵ ਠੰਡਾ ਜਲ ਨਹੀਂ ਛਕਿਆ,
ਖਾਏ ਨਾ ਭੋਜਨ ਨਿੰਦਰਾ ਹਾਨੀ।
ਨਾ ਭੋਜਨ ਲੰਗਰ ਛਕਿਆ, ਨਾ ਆਰਾਮ ਕੀਤਾ, ਨੀਂਦ ਵੀ ਨਹੀਂ ਲਈ, ਜਾਗਦੇ ਹਨ।
ਧਿਕ ਜੀਵਨ ਇਸ ਘਰ ਮੈਂ ਮੇਰੋ।
ਮੇਰਾ ਜੀਵਨ ਧੁਰਕਾਰ ਹੈ, ਇਸ ਘਰ ਵਿੱਚ ਰਹਿਣਾ ਮੇਰੇ ਲਈ ਧੁਰਕਾਰ ਹੈ।
ਗੁਰ ਕੋ ਦੁਖ ਸੁਨ ਫਿਰ ਹੋਇ ਹੇਰੋ।
ਮੈਂ ਗੁਰੂ ਸਾਹਿਬ ਦਾ ਦੁੱਖ ਸੁਣ ਕੇ ਅਜੇ ਤੱਕ ਜਿਉਂਦੀ ਬੈਠੀ ਹਾਂ, ਇਸ ਘਰ ਦੇ ਵਿੱਚ ਉਸੇ ਤਰ੍ਹਾਂ ਰਹਿ ਰਹੀ ਹਾਂ, ਇਹਦੇ ਨਾਲੋਂ ਮੇਰਾ ਮਰ ਜਾਣਾ ਚੰਗਾ ਸੀ।
ਰਹਿਓ ਨ ਗਇਓ ਮਿਠਾਈ ਘੋਰੀ।
ਉਸੇ ਵਕਤ ਇਹ ਭਾਵਨਾ ਹੈ, ਇਹ ਸ਼ਰਧਾ ਹੈ, ਇਹ ਪ੍ਰੇਮ ਹੈ। ਸਾਧ ਸੰਗਤ ਜੀ, ਛੰਨਾ ਲਿਆ, ਛੰਨਾ ਮਾਂਜ ਕੇ ਉਹਦੇ ਵਿੱਚ ਠੰਡਾ ਜਲ ਪਾਇਆ, ਠੰਡਾ ਜਲ ਪਾ ਕੇ ਉਹਦੇ ਵਿੱਚ ਮਿੱਠਾ ਘੋਲਿਆ, ਥੋੜਾ ਦੁੱਧ ਪਾਇਆ। ਇਹ ਉਹ ਸ਼ਰਬਤ ਸਤਿਗੁਰੂ ਵਾਸਤੇ ਧੰਨ ਗੁਰੂ ਅਰਜਨ ਦੇਵ ਜੀ ਲਈ ਤਿਆਰ ਕੀਤਾ ਹੈ।
ਕੁਛ ਭੋਜਨ ਲੈ ਜਮਨੀ ਚੋਰੀ।
ਥੋੜਾ ਜਿਹਾ ਭੋਜਨ ਤਿਆਰ ਕਰਕੇ ਪ੍ਰਸ਼ਾਦਾ ਸਤਿਗੁਰੂ ਜੀ ਲਈ ਲੈ ਕੇ ਤਿਆਰ ਕਰਕੇ ਚੋਰੀ ਚੋਰੀ ਪਰਦੇ ਵਿੱਚ ਜਿੱਥੇ ਸਤਿਗੁਰੂ ਜੀ ਨੂੰ ਤਸੀਹਾ ਦਿੱਤਾ ਜਾ ਰਿਹਾ ਸੀ ਉਧਰ ਨੂੰ ਚੱਲ ਪਈ ਹੈ।
ਪਹੁੰਚੀ ਜਿਠਾ ਖਰੇ ਸਿਪਾਹੀ।
ਉੱਥੇ ਪਹੁੰਚ ਗਈ ਜਿੱਥੇ ਬਹੁਤ ਕਰੜਾ ਪਹਿਰਾ ਸਿਪਾਹੀਆਂ ਦਾ ਲੱਗਾ ਹੋਇਆ ਹੈ।
ਸੁਖ ਚਿਤ ਡਰਤ ਜਾਤ ਨਹਿ ਪਾਹੀ।
ਹੁਣ ਡਰਦੀ ਹੈ ਮਨ ਵਿੱਚ, ਚੰਦੂ ਦੀ ਨੂੰਹ ਹੈ, ਹਿੰਦੁਸਤਾਨ ਦਾ ਮੁੱਖ ਵਜ਼ੀਰ ਹੈ, ਸੰਕੋਚ ਦੀ ਹੈ, ਡਰ ਭੈ ਵੀ ਹੈ ਮਨ ਵਿੱਚ, ਤੇ ਨੇੜੇ ਨਹੀਂ ਜਾਂਦੀ ਹੈ ਸਿਪਾਹੀਆਂ ਦੇ ਕੋਲੇ ਕਿ ਪਛਾਣ ਆ ਗਈ, ਪਤਾ ਲੱਗ ਜਾਏਗਾ।
ਇੱਕ।
ਇਹ ਹੈ ਜੀ ਸਾਡੇ ਘਰ ਦੇ ਸੇਵਾਦਾਰ, ਬਹੁਤ ਹੀ ਸ਼ਰਧਾ ਨਾਲ ਸੇਵਾ ਕਰ ਰਹੇ ਨੇ।
ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਕਿਸੇ ਨੈਕਸਟ vlog ਦੇ ਵਿੱਚ। ਧੰਨਵਾਦ।